ਅੰਮ੍ਰਿਤਸਰ ਵਿੱਚ ਫਾਜ਼ਿਲਕਾ ਤੋਂ ਆਈ ਨੌਜਵਾਨ ਲੜਕੀ ਦੇ ਨਾਲ ਗੈਂਗਰੇਪ ਦਾ ਮਾਮਲਾ ਸਾਹਮਣੇ ਆਇਆ ਹੈ। ਗੁਰਦੁਆਰੇ ਵਿੱਚ ਮੱਥਾ ਟੇਕਣ ਆਈ ਨੌਜਵਾਨ ਕੁੜੀ ਨੂੰ ਨੌਜਵਾਨਾਂ ਵੱਲੋਂ ਬਹਿਲਾ ਫੁਸਲਾ ਕੇ ਲੈ ਗਏ ਅਤੇ ਅਟਾਰੀ ਦੇ ਪਿੰਡ ਵਿੱਚ ਜਿੱਥੇ ਉਸ ਨਾਲ ਅੰਮ੍ਰਿਤਸਰ ਵਿੱਚ ਫਾਜ਼ਿਲਕਾ ਤੋਂ ਆਈ ਇੱਕ ਨੌਜਵਾਨ ਔਰਤ ਦੇ ਨਾਲ ਗੈਂਗਰੇਪ ਦਾ ਮਾਮਲਾ ਸਾਹਮਣੇ ਆਇਆ ਹੈ। ਗੁਰਦੁਆਰੇ ਵਿੱਚ ਮੱਥਾ ਟੇਕਣ ਆਈ ਲੜਕੀ ਨੂੰ ਦੋ ਨੌਜਵਾਨ ਬਹਿਲਾ ਫੁਸਲਾ ਕੇ ਲੈ ਗਏ ਅਤੇ ਅਟਾਰੀ ਪਿੰਡ ਦੇ ਨਜ਼ਦੀਕ ਜਾ ਕੇ ਉਸ ਨਾਲ ਜਬਰ ਜਨਾਹ ਕੀਤਾ ਗਿਆ। ਉਹਨਾਂ ਵੱਲੋਂ ਆਪਣੇ ਚਾਰ ਸਾਥੀਆਂ ਨੂੰ ਹੋਰ ਬੁਲਾ ਲਿਆ ਗਿਆ ਅਤੇ ਨੌਜਵਾਨ ਲੜਕੀ ਦੇ ਨਾਲ ਬਲਾਤਕਾਰ ਕੀਤਾ ਗਿਆ। ਪੁਲਿਸ ਨੇ 6 ਵਿੱਚੋਂ 3 ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਆਰੋਪੀਆਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ।
ਕੀ ਮਾਮਲਾ ਹੈ ਸਰ ਪੂਰਾ ਜਿਹੜਾ ਹੈ?
कल हमारे पास एक लड़की आई थी। ਉਸਨੇ ਬਤਾਇਆ ਸੀ, ਦੱਸਿਆ ਸੀ ਸਾਨੂੰ ਕਿ ਉਹਦੇ ਨਾਲ ਦੋ ਲੜਕੇ ਉਹਨੂੰ ਜਿਹੜਾ ਵਰਗਲਾ ਕੇ ਨਾਲ ਲੈ ਗਏ ਨੇ ਤੇ ਉਹਨਾਂ ਨੇ ਬਾਰਡਰ ਵਾਲੀ ਸਾਈਡ ਤੇ ਖੜ ਕੇ ਤੇ ਦੋ ਚਾਰ ਲੜਕਿਆਂ ਨੂੰ ਹੋਰ ਬੁਲਾ ਕੇ ਤੇ ਉਹਨਾਂ ਦੇ ਨਾਲ ਰੇਪ ਕੀਤਾ, ਜਿਹਦੇ ਤੇ ਸਾਡੀ ਰਾਜਪੁਰ ਸਬ ਇੰਸਪੈਕਟਰ ਨੇ ਪਰਚਾ ਦਰਜ ਕਰਕੇ ਤਫਤੀਸ਼ ਕੀਤੀ ਆ, ਜਿਹਦੇ ਵਿੱਚ ਅਸੀਂ ਜਿਹੜੇ ਆ ਲੜਕੀ ਦਾ ਮੈਡੀਕਲ ਵੀ ਕਰਾ ਲਿਆ ਵਾ, ਉਹਦੇ ਅਦਾਲਤ ਵਿੱਚ 164 ਦੇ ਬਿਆਨ ਕਰਵਾ ਚੁੱਕੇ ਆ ਅਤੇ ਜਿਹੜੇ ਤਿੰਨ ਦੋਸ਼ੀ ਆ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਸਰ, ਕਿੱਧਰ ਲੈ ਕੇ ਗਏ ਸੀ ਉਹ ਲੜਕੀ ਨੂੰ?
ਇਹਨੂੰ ਬਾਰਡਰ ਤੇ ਕੋਈ ਵਨੀ ਕੇ ਪਿੰਡ ਆ, ਉਹਦੇ ਲਾਗੇ ਕੋਈ ਬਾਹਰ ਬਹਿ ਗਿਆ, ਉੱਥੇ ਲੈ ਕੇ ਗਏ ਸੀ।
ਤਾਂ ਕੁੜੀ ਕਿਹੜੇ ਮਸਲੇ 'ਚ ਇੱਥੇ ਆਈ ਸੀ?
ਉਹ ਲੜਕੀ ਆਈ ਸੀ ਇੱਥੇ ਅੰਮ੍ਰਿਤਸਰ, ਕੋਈ ਕੰਮ ਆਈ ਸੀ ਨਿੱਜੀ ਆਪਣੇ, ਜਿੱਥੇ ਉਹਦੇ ਕੋਈ ਪੈਸੇ ਗੁੰਮ ਹੋ ਗਏ ਸੀ, ਪੈਸੇ ਲੱਭ ਰਹੀ ਸੀ ਤੇ ਉਹਨਾਂ ਨੂੰ ਪੈਸੇ ਲੱਭਾਉਣ ਦੇ ਉਹਦੀ ਹੈਲਪ ਕਰਨ ਦੇ ਤੌਰ ਤੇ ਉਹਨਾਂ ਦੇ ਨਾਲ ਲਾ ਕੇ ਤੇ ਉਹਨੂੰ ਗੁੰਮਰਾਹ ਕਰਕੇ ਲੈ ਗਏ।
ਔਰ ਪਰਿਵਾਰ ਨਾਲ ਆਈ ਸੀ? ਪਰਿਵਾਰ ਨਾਲ ਆਈ ਸੀ ਸਰ?
ਨਹੀਂ, ਪਰਿਵਾਰ ਨਹੀਂ, ਇਕੱਲੀ ਆਈ ਸੀ।
ਪਹਿਲਾਂ ਲੜਕੀ ਨਾਲ ਕੋਈ ਗੱਲਬਾਤ ਨਹੀਂ ਹੋਈ ਸੀ ਇਹਨਾਂ ਦੀ ਮੁੰਡਿਆਂ ਦੀ?
ਨਹੀਂ, ਪਹਿਲਾਂ ਕੋਈ ਇਹਨਾਂ ਦੀ ਗੱਲ ਨਹੀਂ ਸੀ।
ਤਾਂ ਮੁੰਡਿਆਂ ਵਿੱਚੋਂ ਹੁਣ ਕਿਹੜਾ ਕਿਹੜਾ ਗ੍ਰਿਫਤਾਰ ਕੀਤਾ ਗਿਆ ਜਾਂ ਕੋਈ ਕਿ ਨਹੀਂ ਅਜੇ?
ਲੜਕੇ 6 ਲੜਕੇ ਸੀ, ਜਿਨ੍ਹਾਂ ਦੇ ਵਿੱਚੋਂ ਤਿੰਨ ਜਿਹੜੇ ਅਸੀਂ ਗ੍ਰਿਫਤਾਰ ਕਰ ਲਏ ਆ। ਜਿਹੜੇ ਮੇਨ ਦੋਸ਼ੀ ਸਾਰੇ ਜਿਹੜੇ ਗ੍ਰਿਫਤਾਰ ਕਰ ਲਏ, ਬਾਕੀ ਵੀ ਜਿਹੜੇ ਨਾਲ ਦੇ ਆ ਉਹਨਾਂ ਦੇ ਪਾਰਟੀਆਂ ਰੇਡ ਕਰਨ ਗਏ।
ਸਰ, ਤਿੰਨ ਜਿਹੜੇ ਗਏ ਉਹਨਾਂ ਦਾ ਕੀ ਸਟੇਟਸ ਹੈਗਾ?
ਉਹਨਾਂ ਨੇ ਮੇਨ ਤਾਂ ਇੱਕ ਜਿਹੜਾ ਜੁਗਰਾਜ ਸਿੰਘ ਸੀ, ਜਿਹੜਾ ਨਾਲ ਲੈ ਕੇ ਗਿਆ ਸੀ ਲੜਕੀ ਨੂੰ, ਇੱਕ ਉਹਨਾਂ ਚੋਂ ਗੁਰਸੇਵਕ ਭਗੌੜਾ ਵਾ ਤੇ ਦੂਸਰੇ ਜਿਹੜੇ ਤਿੰਨੇ ਦੋਸ਼ੀ ਜਿਹੜੇ ਅਰੈਸਟ ਕੀਤੇ, ਉਹਨਾਂ ਨੇ ਲੜਕੀ ਦੇ ਨਾਲ ਰੇਪ ਕੀਤਾ ਸੀ।
ਤਾਂ ਕੁੜੀ ਸਰ ਇੱਥੇ ਕੋਈ ਕੰਮ ਵੀ ਕਰਨ ਵਾਸਤੇ ਆਈ ਸੀ ਜਾਂ ਸਪੈਸ਼ਲ ਕੱਲੀ ਘਰ ਕਿਸ ਤਰ੍ਹਾਂ ਆ ਗਈ ਹੈ?
ਨਹੀਂ, ਲੜਕੀ ਸਿਰਫ ਵੈਸੇ ਆਪਣੇ ਕੰਮ ਆਈ ਹੈ। ਪਹਿਲਾਂ ਲੁਧਿਆਣੇ ਨੌਕਰੀ ਕਰਦੀ ਰਹੀ ਆ, ਹੁਣ ਵੈਸੇ ਆਈ ਆ ਇਹ, ਕਿਉਂਕਿ ਅਸੀਂ ਲੜਕੀ ਬਾਰੇ ਬਹੁਤਾ ਡਿਟੇਲ ਜ਼ਿਕਰ ਨਹੀਂ ਦੇ ਸਕਦੇ ਪੀੜਤਾ ਬਾਰੇ, ਤੋਂ ਵੈਸੇ ਇਸੇ ਕੰਮ ਆਪਣੇ ਨਿੱਜੀ ਕੰਮ ਕਰਕੇ ਆਈ ਸੀ।
ਕੁੜੀ ਦੀ ਉਮਰ ਕਿੰਨੀ ਸੀ ਸਰ?
ਕਰੀਬ 25 ਕੁ ਸਾਲ ਏਜ ਹੈ।
25 ਸਾਲ।
ਹਾਂਜੀ, ਠੀਕ।
ਸੋ।
ਖਬਰਾਂ ਦੀ ਤਾਜ਼ਾ ਅਪਡੇਟ ਦੇ ਲਈ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰਨਾ।